ਆਪਾਂ ਸਾਰੇ ਜਾਣਦੇ ਹਾਂ ਕਿ ਕਰਮਾਂ ਦਾ ਲੇਖਾ ਜੋਖਾ ਤਾਂ ਹੋ ਕੇ ਹੀ ਰਹਿੰਦਾ, ਇਹ ਗੱਲ ਅਸੀਂ ਜਾਣਦੇ ਹਾਂ, ਪਰ ਇਹਨੂੰ ਹੋਰ ਵੀ ਵਧੀਆ ਢੰਗ ਦੇ ਨਾਲ ਸਮਝਣ ਵਾਸਤੇ ਆਓ ਜਾਣਦੇ ਹਾਂ ਵੀ ਇਹ ਕਰਮਾਂ ਦਾ ਲੇਖਾ ਜੋਖਾ ਅਸਲ ਵਿੱਚ ਹੈ ਕੀ, ਇਹ ਕਰਮਾਂ ਦਾ ਚੱਕਰ ਹੁੰਦਾ ਕੀ ਆ। ਕੋਈ ਵਪਾਰੀ ਸੀ, ਬਹੁਤ ਜ਼ਿਆਦਾ ਉਹਦੇ ਕੋਲ ਪੈਸਾ ਸੀ। ਉਹਦੇ ਘਰ ਵਿੱਚ ਇੱਕ ਪੁੱਤਰ ਪੈਦਾ ਹੋਇਆ, ਉਹਨੇ ਨਾਂ ਰੱਖਿਆ ਉਹਦਾ ਚੰਦਰਗੁਪਤ। ਚੰਦਰਗੁਪਤ ਵੱਡਾ ਹੋਇਆ, ਸਾਰੇ ਲਾਡ ਲਡਾਏ, ਸ਼ਾਦੀ ਚੰਗੇ ਘਰਾਣੇ ਵਿੱਚ ਕਰ ਦਿੱਤੀ, ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਥੋੜ੍ਹਾ ਸਮਾਂ ਤਾਂ ਆਪਦੇ ਪਿਤਾ ਨਾਲ ਵਪਾਰ ਵਿੱਚ ਹੱਥ ਵਟਾਉਂਦਾ ਰਿਹਾ, ਮਦਦ ਕਰਦਾ ਰਿਹਾ, ਪਰ ਹੌਲੀ ਹੌਲੀ ਉਹਦੀ ਜਿਹੜੀ ਸੰਗਤ ਸੀ ਉਹ ਗਲਤ ਹੋ ਗਈ। ਆਪਾਂ ਜਾਣਦੇ ਹਾਂ ਜਦੋਂ ਸੰਗਤ ਗਲਤ ਆ ਫਿਰ ਬੰਦਾ ਜੋ ਵੀ ਕਰਮ ਕਰਦਾ ਗਲਤ ਹੀ ਹੁੰਦੇ ਆ, ਸਹੀ ਨਹੀਂ ਹੋ ਸਕਦੇ। ਉਹਨੂੰ ਜੂਏ ਦੀ ਲਤ ਲੱਗ ਗਈ, ਜੂਆ ਖੇਡਣ ਦੀ ਆਦਤ ਪੈ ਗਈ। ਹੁਣ ਜੂਆ ਇਹੋ ਜਿਹੀ ਚੀਜ਼ ਆ ਸਾਧ ਸੰਗਤ ਜੀ, ਬੰਦੇ ਨੂੰ ਜਿੱਤਣ ਦੀ ਉਮੀਦ ਤਾਂ ਦਿੰਦਾ, ਪਰ ਬੰਦਾ ਇਹਦੇ ਵਿੱਚ ਕਦੇ ਜਿੱਤਦਾ ਹੀ ਨਹੀਂ। ਕਦੇ ਕਦਾਈ ਜਿਹੜੇ ਜੂਏਬਾਜ਼ ਹੁੰਦੇ ਆ, ਸਾਹਮਣੇ ਵਾਲੇ ਨੂੰ ਥੋੜ੍ਹਾ ਬਹੁਤਾ ਲਾਲਚ ਦੇ ਕੇ ਜਿਤਾ ਦਿੰਦੇ ਆ ਵੀ ਇਹ ਵੱਡੀ ਰਕਮ ਲਾਵੇ, ਵੱਡਾ ਸੱਟਾ ਲਾਵੇ, ਫਿਰ ਉਹਨੂੰ ਹਰਾ ਦਿੰਦੇ ਆ, ਫਿਰ ਉਹ ਕੰਗਾਲ ਹੋ ਜਾਂਦਾ। ਹੌਲੀ ਹੌਲੀ ਇਹ ਚੀਜ਼ ਜਿਹੜੀ ਆ ਚੰਦਰਗੁਪਤ ਦੇ ਨਾਲ ਹੋਣ ਲੱਗੀ ਆ। ਹੁਣ ਜਿਹੜਾ ਚੰਦਰਗੁਪਤ ਆ ਉੱਥੇ ਜੂਆ ਖੇਡਦਾ ਅਤੇ ਉਹਦਾ ਪਿਤਾ ਸਮਝਾਉਂਦਾ, ਸੁਣਦਾ ਹੀ ਨਹੀਂ, ਕਿਉਂਕਿ ਜਦੋਂ ਬੰਦਾ ਨਾ ਇਹੋ ਜਿਹੀਆਂ ਚੀਜ਼ਾਂ 'ਚ ਫਸ ਜਾਂਦਾ, ਇਹ ਇੱਕ ਦਲਦਲ ਹੁੰਦੀ ਆ, ਇਹ 'ਚੋਂ ਨਿਕਲਣਾ ਬੜਾ ਔਖਾ। ਫਿਰ ਉਹਦਾ ਪਿਤਾ ਉਹਨੂੰ ਸਮਝਾਉਂਦਾ ਸਮਝਾਉਂਦਾ ਚੜ੍ਹਾਈ ਕਰ ਗਿਆ, ਅਕਾਲ ਚਲਾਣਾ ਕਰ ਗਿਆ, ਉਹਦੀ ਮੌਤ ਹੋ ਗਈ, ਪਰ ਇਹਨੂੰ ਜਰਾ ਵੀ ਫਰਕ ਨਹੀਂ ਪਿਆ। ਫਿਰ ਇਹਦੀ ਮਾਂ, ਇਹਦੀ ਪਤਨੀ ਇਹਨੂੰ ਸਮਝਾਉਂਦੀ ਰਹੀ, ਪਰ ਇਹਦੇ 'ਤੇ ਬਿਲਕੁਲ ਵੀ ਅਸਰ ਨਾ ਹੋਵੇ। ਇਹ ਜਾਵੇ ਅਤੇ ਕਹੇ ਅੱਜ ਮੈਂ ਕੱਲ੍ਹ ਨਾਲੋਂ ਵੱਧ ਸੱਟਾ ਲਾਉਣਾ। ਮਾਂ ਵੀ ਇਹਨੂੰ ਸਮਝਾਉਂਦੀ ਸਮਝਾਉਂਦੀ ਮਰ ਗਈ। ਆਮ ਆਪਾਂ ਵੇਖਦੇ ਹਾਂ ਕਿਸੇ ਬੱਚੇ ਦੀ ਮਾਂ ਚਲੀ ਜਾਵੇ, ਬਹੁਤ ਜ਼ਿਆਦਾ ਦੁਖੀ ਹੋ ਜਾਂਦਾ। ਇਹਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਸੀ। ਕਿਉਂ? ਇਹਨੂੰ ਸਿਰਫ ਜੂਆ ਦਿਖਦਾ ਸੀ। ਇਹ ਚੰਦਰਗੁਪਤ ਨੂੰ ਹੋਰ ਕੁਝ ਵੀ ਨਜ਼ਰ ਨਹੀਂ ਸੀ ਆਉਂਦਾ। ਜਿਵੇਂ ਤੁਸੀਂ ਦੇਖਿਆ ਹੋਣਾ, ਸ਼ਰਾਬੀ ਬੰਦੇ ਦਾ ਜਿਹੜਾ ਸੂਰਜ ਆ ਸ਼ਾਮ ਨੂੰ ਚੜ੍ਹਦਾ, ਉਹਨੂੰ ਹੁਣ ਉਦੋਂ ਆਪਾਂ ਰੋਕ ਨਹੀਂ ਸਕਦੇ ਜਦੋਂ ਸ਼ਰਾਬ ਪੀਣ ਦੀ ਬਹੁਤ ਜ਼ਿਆਦਾ ਭਾਲ ਉਹਦੇ ਅੰਦਰ ਉੱਠੀ ਹੋਵੇ। ਇਵੇਂ ਜੂਆ ਵੀ ਇੱਕ ਨਸ਼ਾ ਹੀ ਆ। ਤਾਂ ਜੂਆ ਜੂਆ ਖੇਡਦਾ ਖੇਡਦਾ ਨਾ ਉਹ ਕੰਗਾਲ ਹੋ ਗਿਆ। ਨਾ ਮਾਂ ਦੀ ਸੁਣੀ, ਨਾ ਪਿਤਾ ਦੀ ਸੁਣੀ, ਨਾ ਪਤਨੀ ਦੀ ਸੁਣੀ, ਸਭ ਕੁਝ ਹੌਲੀ ਹੌਲੀ ਵਿਕਣ ਲੱਗ ਗਿਆ। ਕਿਉਂਕਿ ਜੂਏਬਾਜ਼ ਜਿਹੜਾ ਹੁੰਦਾ ਅਤੇ ਉਹ ਘਰ ਵਾਲੀ ਨੂੰ ਵੀ ਨਾ ਜੂਏ ਵਿੱਚ ਲਾ ਸਕਦਾ ਦਾਅ ਉੱਪਰ। ਇਹ ਹੁੰਦਾ ਰਿਹਾ ਇਤਿਹਾਸ ਵਿੱਚ, ਤੁਸੀਂ ਪੜ੍ਹਿਆ। ਤਾਂ ਜਦੋਂ ਉਹਦੇ ਸਹੁਰੇ ਨੂੰ ਪਤਾ ਲੱਗਾ ਵੀ ਮੇਰਾ ਜਿਹੜਾ ਜਵਾਈ ਆ ਇਹ ਤਾਂ ਜੂਏਬਾਜ਼ ਆ, ਉਹਨੇ ਕੀ ਕੀਤਾ, ਆਪਦੀ ਜਿਹੜੀ ਪੁੱਤਰੀ ਨੂੰ ਆ ਕੇ ਮਿਲਿਆ, ਦੇਖਿਆ ਬਹੁਤ ਜ਼ਿਆਦਾ ਦੁਖੀ ਆ, ਉਹ ਰੋਣ ਲੱਗ ਗਈ।
ਹੁਣ ਪਿਤਾ ਤੋਂ ਆਪਦੀ ਪੁੱਤਰੀ ਦੇ ਹੰਝੂ ਦੇਖੇ ਨਾ ਗਏ, ਦੁੱਖ ਦੇਖਿਆ ਨਾ ਗਿਆ। ਉਹਨੇ ਚੰਦਰਗੁਪਤ ਦੀ ਜਿਹੜੀ ਪਤਨੀ ਸੀ ਉਹਨੂੰ ਆਖਿਆ, ਪੁੱਤਰੀ ਤੂੰ ਆਪਣੇ ਪਿੰਡ ਚੱਲ, ਹੁਣ ਮੈਂ ਤੈਨੂੰ ਲੈਣ ਆਇਆ, ਛੱਡ ਦੇ ਇਸ ਬੰਦੇ ਨੂੰ, ਕਿਉਂਕਿ ਇਹਨੂੰ ਸਮਝਾ ਸਮਝਾ ਕੇ ਤੁਸੀਂ ਥੱਕ ਗਏ ਹੋ। ਇਹਦੀ ਮਾਂ ਇਹਦੇ ਪਿਤਾ ਜੀ ਨੂੰ ਸਮਝਾਉਂਦੇ ਸਮਝਾਉਂਦੇ ਮਰ ਗਏ, ਇਹ ਬੰਦਾ ਮੰਨਿਆ ਨਹੀਂ, ਚੱਲ ਹੁਣ ਤੂੰ ਮੇਰੇ ਨਾਲ ਚੱਲ। ਤਾਂ ਉਦੋਂ ਫਿਰ ਉਹ ਚਲੀ ਗਈ ਉੱਥੋਂ। ਉਹਨੇ ਆਪਦਾ ਸਹੁਰਾ ਘਰ ਛੱਡ ਕੇ ਪੇਕੇ ਘਰੇ ਜਾ ਕੇ ਟਿਕਾਣਾ ਕਰ ਲਿਆ। ਚੰਦਰਗੁਪਤ ਬੜਾ ਉਦਾਸ ਰਹਿਣ ਲੱਗ ਗਿਆ, ਕਿਉਂਕਿ ਹੁਣ ਫਟੇ ਪੁਰਾਣੇ ਕੱਪੜੇ, ਐਸ਼ ਪ੍ਰਸਤੀ ਨਹੀਂ ਸੀ ਪਹਿਲਾਂ ਵਾਲੀ। ਸੋਚਣ ਲੱਗਾ ਵੀ ਗਲਤ ਹੋ ਗਿਆ ਕੰਮ, ਵੱਡੀ ਗਲਤੀ, ਗੁਨਾਹ ਹੋ ਗਏ ਮੈਥੋਂ ਤਾਂ, ਜਿਨ੍ਹਾਂ ਦਾ ਬੋਝ ਮੇਰੇ ਸਿਰ 'ਤੇ ਆ। ਕਿਉਂਕਿ ਵਪਾਰੀ ਦਾ ਪੁੱਤਰ ਹੋਣ ਕਰਕੇ ਕਰਜ਼ਾ ਇਹਨੂੰ ਲੋਕ ਪਹਿਲਾਂ ਦਿੰਦੇ ਰਹੇ, ਉਹ ਕਰਜ਼ਾ ਵੀ ਸਿਰ 'ਤੇ ਚੜ੍ਹ ਗਿਆ, ਉਹਦਾ ਵਿਆਜ ਵੀ ਲੱਗ ਗਿਆ, ਕਿੰਨਾ ਕੁਝ ਸਿਰ 'ਤੇ ਭਾਰ ਹੋ ਗਿਆ। ਕਹਿਣ ਲੱਗਾ ਹੁਣ ਮੈਂ ਆਪਦੀ ਪਤਨੀ ਨੂੰ ਜਿਹੜਾ ਗਵਾਇਆ ਵਾਪਸ ਲੈ ਕੇ ਆਵਾਂਗਾ। ਰਸਤੇ 'ਚ ਜਾ ਰਿਹਾ, ਪਰ ਆਪਦੇ ਕੱਪੜਿਆਂ 'ਤੇ ਨਿਗਾਹ ਪਈ, ਫਟੇ ਪੁਰਾਣੇ ਕੱਪੜੇ। ਕਹਿੰਦਾ ਜੇ ਇੱਦਾਂ ਸਹੁਰੇ ਘਰੇ ਜਾਣਾ ਇੱਜ਼ਤ ਨਹੀਂ ਬਣੇਗੀ, ਵੀ ਮੈਂ ਪਹਿਲਾਂ ਵਧੀਆ ਤਿਆਰ ਹੋ ਕੇ ਜਾਂਦਾ ਰਿਹਾ, ਚਾਰ ਬੰਦਿਆਂ ਵਿੱਚ ਮੇਰਾ ਨਾਂ ਸੀ, ਇੱਜ਼ਤ ਸੀ, ਫਟੇ ਪੁਰਾਣੇ ਕੱਪੜੇ ਜੇ ਮੈਂ ਪਾ ਕੇ ਜਾਵਾਂਗਾ ਇੱਜ਼ਤ ਕਿਵੇਂ ਬਣੇਗੀ ਮੇਰੀ। ਉਹਨੇ ਸੋਚਿਆ ਮੈਂ ਆਪਦੇ ਸਹੁਰੇ ਤੋਂ ਪੈਸੇ ਮੰਗਾਂਗਾ, ਨਵਾਂ ਵਪਾਰ ਫਿਰ ਤੋਂ ਸ਼ੁਰੂ ਕਰਾਂਗਾ, ਮਿਹਨਤ ਕਰਾਂਗਾ। ਚੰਗੀ ਸੋਚ ਉਹਨੇ ਸੋਚੀ ਵੀ ਉਹ ਮੈਨੂੰ ਪੈਸੇ ਦੇ ਦੂਗਾ ਜਦੋਂ ਮੈਂ ਵਾਅਦਾ ਕਰੂੰਗਾ, ਉਹ ਪੈਸੇ ਜਿਹੜੇ ਆ ਉਹਦੇ ਨਾਲ ਮੈਂ ਵਪਾਰ ਕਰਕੇ ਲਾਭ ਜਿਹੜਾ ਕਮਾਵਾਂਗਾ ਅਤੇ ਸਾਰਾ ਕਰਜ਼ਾ ਲਾਵਾਂਗਾ, ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਾਂਗਾ। ਸੋਚ ਤਾਂ ਉਹਦੀ ਚੰਗੀ ਸੀ ਹੁਣ ਇੱਥੇ, ਪਰ ਉਹ ਜਾਣ ਤੋਂ ਸੰਗ ਰਿਹਾ, ਮਨ ਵਿੱਚ ਇੱਕ ਝਿਜਕ ਹੈ। ਅਤੇ ਕੱਪੜੇ ਦੀ ਦੁਕਾਨ ਸਾਹਮਣੇ ਦੇਖੀ ਆ, ਵਪਾਰੀ ਸੀ ਕੋਈ, ਕਹਿੰਦਾ ਇਹ ਤੋਂ ਕੱਪੜਾ ਉਧਾਰ ਲੈ ਲੈਣਾ ਅਤੇ ਮੈਂ ਇੱਦਾਂ ਕਰਦਾ ਉਹ ਕੱਪੜੇ ਪਹਿਨ ਕੇ ਚਲਾ ਜਾਵਾਂਗਾ, ਮੁੜ ਕੇ ਜਿਹੜਾ ਸਹੁਰਾ ਮੇਰੇ ਮੈਨੂੰ ਪੈਸੇ ਦੇਵੇਗਾ ਆ ਕੇ ਮੈਂ ਪੈਸੇ ਇਹਨੂੰ ਦੇ ਦਿਆਂਗਾ, ਉਧਾਰ ਲੈ ਲੈਣਾ ਕੱਪੜੇ। ਕੱਪੜੇ ਲੈਣ ਲਈ ਅੱਗੇ ਵਧਿਆ, ਦੇਖਿਆ ਇੱਕ ਇਮਾਰਤ ਜਿਹੜੀ ਆ ਉੱਥੇ ਉਹਦੇ ਓਹਲੇ ਇੱਕ ਲੜਕਾ ਇੱਕ ਲੜਕੀ ਆਪਸ ਵਿੱਚ ਗੱਲਾਂ ਕਰ ਰਹੇ ਆ। ਇਹਨੂੰ ਇਹ ਆਵਾਜ਼ ਜਿਹੜੀ ਆ ਜਾਣੀ ਪਛਾਣੀ ਲੱਗੀ। ਜਦੋਂ ਧਿਆਨ ਦੇ ਨਾਲ ਦੇਖਿਆ ਇਹ ਤਾਂ ਇਹਦੀ ਪਤਨੀ ਸੀ ਜਿਹੜੀ ਕਿਸੇ ਗੈਰ ਮਰਦ ਨਾਲ ਗੱਲਾਂ ਕਰ ਰਹੀ ਸੀ। ਉਹਨੂੰ ਕਹਿ ਰਹੀ ਸੀ ਮੇਰਾ ਪਤੀ ਜਿਹੜਾ ਹੈ ਉਹ ਤਾਂ ਬਿਲਕੁਲ ਕੰਗਾਲ ਹੋ ਚੁੱਕਾ, ਜੂਏਬਾਜ਼ ਆ, ਸਭ ਕੁਝ ਹਾਰ ਚੁੱਕਾ, ਹੁਣ ਮੈਂ ਤੇਰੇ ਨਾਲ ਹੀ ਵਿਆਹ ਕਰਾਵਾਂਗੀ ਅਤੇ ਤੂੰ ਐਂ ਕਰ, ਤੈਨੂੰ ਇੱਕ ਰਾਜ ਦੀ ਗੱਲ ਦੱਸਦੀ ਹਾਂ ਮੈਂ। ਇਹ ਓਹਲੇ ਹੋ ਕੇ ਸੁਣ ਰਿਹਾ ਚੰਦਰਗੁਪਤ ਸਾਰੀਆਂ ਗੱਲਾਂ ਵੀ ਇਹ ਕੀ ਗੱਲਾਂ ਕਰ ਰਹੀ ਆ। ਇਹਦਾ ਦਿਲ ਵੀ ਬੜਾ ਉਦਾਸ ਹੋ ਗਿਆ ਵੀ ਕਿਸੇ ਗੈਰ ਮਰਦ ਨਾਲ ਇਹ ਗੱਲਾਂ ਕਰੀ ਜਾਂਦੀ ਹੈ। ਦੇਖਿਆ, ਸੁਣ ਰਿਹਾ ਧਿਆਨ ਦੇ ਨਾਲ, ਉਹ ਕਹਿ ਰਹੀ ਆ ਕਿ ਮੇਰੇ ਸਹੁਰੇ ਨੇ, ਮੈਂ ਜਾਣਦੀ ਹਾਂ, ਘਰ ਦੇ ਜਿਹੜੇ ਚਾਰ ਕੋਨੇ ਆ ਨਾ, ਉਹਨਾਂ ਦੇ ਵਿੱਚ ਘੜੇ ਵਿੱਚ ਸੋਨੇ ਦੀਆਂ ਮੋਹਰਾਂ ਪਾ ਕੇ ਦੱਬੀਆਂ ਨੇ, ਸੋਨੇ ਦੇ ਸਿੱਕੇ ਦੱਬੇ ਹੋਏ ਆ, ਪਰ ਇਹਨੂੰ ਨਹੀਂ ਸੀ ਦੱਸਿਆ ਮੇਰੇ ਪਤੀ ਨੂੰ ਵੀ ਇਹ ਜੂਏਬਾਜ਼ ਆ, ਵੀ ਇਹ ਸਭ ਕੁਝ ਖਤਮ ਕਰ ਦੇਵੇਗਾ, ਜੂਏ ਵਿੱਚ ਹੀ ਉਡਾ ਦੇਣਾ ਇਹਨੇ ਤਾਂ। ਇਸ ਕਰਕੇ ਰਾਜ ਦਾ ਮੈਨੂੰ ਪਤਾ ਸੀ, ਮੇਰੀ ਸੱਸ ਨੂੰ ਪਤਾ ਸੀ। ਹੁਣ ਤੂੰ ਇਉਂ ਕਰ, ਮੇਰਾ ਪਤੀ ਜਿਹੜਾ ਨਾ ਉਹਦੇ ਸਿਰ 'ਤੇ ਕਰਜ਼ਾ, ਉਹ ਘਰ ਵੇਚੂਗਾ ਹੀ ਵੇਚੂਗਾ, ਉਹਨੂੰ ਲੋੜ ਆ, ਅਤੇ ਜਾ ਕੇ ਉਹਦੇ ਤੋਂ ਚਾਹੇ ਮਹਿੰਗੇ ਭਾਅ 'ਚ ਘਰ ਖਰੀਦ ਲਾ, ਉਹ ਖੁਦਾਈ ਕਰੀਂ, ਚਾਰਾਂ ਕੋਨਿਆਂ 'ਚੋਂ ਤੈਨੂੰ ਸੋਨੇ ਦੇ ਸਿੱਕੇ ਮਿਲਣਗੇ, ਤੂੰ ਅਮੀਰ ਹੋ ਜਾਵੇਂਗਾ ਅਤੇ ਮੈਂ ਤੇਰੇ ਨਾਲ ਫਿਰ ਵਿਆਹ ਕਰਾਵਾਂਗੀ। ਇਸ ਤਰ੍ਹਾਂ ਜਦੋਂ ਸਾਰੀ ਨਸੀਹਤ ਦਿੱਤੀ ਅਤੇ ਉਦੋਂ ਫਿਰ ਉਹ ਸੁਣ ਰਿਹਾ ਹੈ ਚੰਦਰਗੁਪਤ ਸਾਰੀਆਂ ਗੱਲਾਂ। ਕਮਾਲ ਦੀ ਗੱਲ ਆ, ਚੰਦਰਗੁਪਤ ਸੁਣੀ ਇਹ ਗੱਲ ਅਤੇ ਉਹਦਾ ਜਿਹੜਾ ਮਨ ਉਦਾਸ ਹੋ ਗਿਆ। ਖੁਸ਼ੀ ਵੀ ਹੋਈ ਇੱਕ ਪਾਸੇ ਕਿ ਮੇਰੇ ਘਰ ਵਿੱਚ ਮੋਹਰਾਂ ਦੱਬੀਆਂ ਨੇ, ਪਰ ਮੇਰੀ ਪਤਨੀ ਨੇ ਔਖੇ ਵੇਲੇ ਮੇਰਾ ਸਾਥ ਛੱਡਿਆ, ਮੈਨੂੰ ਦੱਸਿਆ ਨਹੀਂ। ਮੈਂ ਸੁਧਰਨਾ ਚਾਹੁੰਦਾ, ਪਰ ਇਹ ਕੀ ਸਾਰੀ ਵਿਧੀ ਆ। ਚਲੋ ਇਸ ਤਰ੍ਹਾਂ ਵਾਪਸ ਗਿਆ ਵੀ ਦੇਖਿਆ ਵੀ ਜਾ ਕੇ ਦੇਖਾਂ ਤਾਂ ਸਹੀ ਕਿ ਵਾਕਈ ਉੱਥੇ ਸੋਨੇ ਦੀਆਂ ਮੋਹਰਾਂ ਨੇ। ਜਦੋਂ ਖੁਦਾਈ ਕੀਤੀ, ਸੱਚਮੁੱਚ ਹੀ ਉਹਦੇ ਵਿੱਚੋਂ ਘੜੇ ਵਿੱਚੋਂ ਸੋਨੇ ਦੇ ਸਿੱਕੇ ਉਹਨੂੰ ਲੱਭੇ ਆ। ਉਹਨੇ ਕੱਢ ਕੇ ਉਹਦੇ ਵਿੱਚ ਕੋਲੇ ਪਾਤੇ ਆ, ਕੋਲੇ ਪਾ ਕੇ ਤੇ ਉਵੇਂ ਹੀ ਦੱਬਤੇ ਆ, ਕਿਉਂਕਿ ਉਹਨੂੰ ਪਤਾ ਸੀ ਉਹ ਲਾਲਚੀ ਲੋਕ ਆ, ਆਉਣਗੇ ਜ਼ਰੂਰ। ਉਹ ਉਵੇਂ ਹੀ ਆਇਆ, ਕਿਉਂਕਿ ਨਾ ਇਹ ਚੀਜ਼ ਇਵੇਂ ਹੁੰਦੀ ਆ, ਜਦੋਂ ਆਪਾਂ ਨੂੰ ਸੱਚ ਪਤਾ ਹੋਵੇ ਉਦੋਂ ਝੂਠ ਸੁਣਨ ਦਾ ਇੱਕ ਵੱਖਰਾ ਹੀ ਆਨੰਦ ਜਿਹਾ ਆ ਜਾਂਦਾ ਵੀ ਇਹ ਬੰਦਾ ਝੂਠ ਬੋਲੀ ਜਾਂਦਾ, ਜਦੋਂ ਕਿ ਆਪਾਂ ਨੂੰ ਪਤਾ ਹੁੰਦਾ ਵੀ ਚਲਾਕੀ ਖੇਡੀ ਜਾਂਦਾ, ਇਹਨੂੰ ਪਤਾ ਵੀ ਇਹਨੂੰ ਇਉਂ ਆ, ਖੌਰੇ ਵੀ ਪਤਾ ਹੀ ਨਹੀਂ। ਪਰ ਜਦੋਂ ਪਤਾ ਹੋਵੇ ਨਾ ਵੀ ਇਹ ਬੰਦਾ ਚਲਾਕੀ ਖੇਡਦਾ, ਫਿਰ ਉਹਦੀ ਚਲਾਕੀ ਦੇਖ ਕੇ ਹਾਸਾ ਵੀ ਆਉਂਦਾ। ਉਹ ਆਇਆ, ਕਹਿਣ ਲੱਗਾ ਜੀ ਦੇਖੋ ਮੈਂ ਵਪਾਰ ਕਰਨਾ, ਇਹ ਮਕਾਨ ਦੀ ਮੈਨੂੰ ਲੋੜ ਆ, ਸੁਣਿਆ ਤੁਸੀਂ ਇਹਨੂੰ ਵੇਚਣਾ ਚਾਹੁੰਦੇ ਹੋ ਅਤੇ ਮੈਂ ਤੁਹਾਨੂੰ ਮੂੰਹੋਂ ਮੰਗੀ ਕੀਮਤ ਦੇਵਾਂਗਾ, ਮਕਾਨ ਮੈਨੂੰ ਦੇ ਦਿਓ। ਉਸ ਵਕਤ ਕੀ ਹੋਇਆ, ਉਹ ਤਾਂ ਬਣੀ ਬਣਾਈ ਯੋਜਨਾ ਸੀ। ਚੰਦਰਗੁਪਤ ਨੇ ਮਕਾਨ ਉਹਨੂੰ ਵੇਚ ਦਿੱਤਾ ਅਤੇ ਆਪ ਸਾਰਾ ਪੈਸਾ ਲੈ ਕੇ, ਉਹ ਮਕਾਨ ਦੇ ਪੈਸੇ ਵੀ, ਉਹ ਸੋਨੇ ਦੀਆਂ ਮੋਹਰਾਂ ਲੈ ਕੇ ਨਵੇਂ ਨਗਰ ਵਿੱਚ ਜਾ ਵਸਿਆ। ਉੱਥੇ ਜਾ ਕੇ ਨਵੇਂ ਸਿਰਿਓਂ ਆਪਣਾ ਜਿਹੜਾ ਵਪਾਰ ਆ ਉਹ ਕਰਨਾ ਸ਼ੁਰੂ ਕੀਤਾ। ਬੜੀ ਮਿਹਨਤ ਕੀਤੀ ਉੱਥੇ ਜਾ ਕੇ, ਅਤੇ ਉੱਥੇ ਜਾ ਕੇ ਜਦੋਂ ਇੰਨੀ ਮਿਹਨਤ ਕੀਤੀ, ਮੁਸ਼ੱਕਤ ਕੀਤੀ, ਉੱਥੇ ਇੱਕ ਵੱਡਾ ਸੇਠ ਸੀ, ਉਹਨੇ ਦੇਖਿਆ ਵੀ ਇਹ ਨੌਜਵਾਨ ਜਦੋਂ ਦਾ ਆਇਆ ਮਿਹਨਤੀ ਬੜਾ, ਥੋੜ੍ਹੇ ਕੁ ਮਹੀਨਿਆਂ 'ਚ ਇਹਨੇ ਆਪਦਾ ਵਪਾਰ ਬੜਾ ਵਧਾ ਲਿਆ। ਉਹਦੀ ਇਕਲੌਤੀ ਬੇਟੀ ਸੀ, ਆਖਿਆ ਵੀ ਮੈਂ ਆਪਣੀ ਪੁੱਤਰੀ ਦੀ ਤੇਰੇ ਨਾਲ ਸ਼ਾਦੀ ਕਰਨਾ ਚਾਹੁੰਦਾ, ਤੂੰ ਮਿਹਨਤੀ ਬੜਾ। ਐਵੇਂ ਫਿਰ ਵਿਆਹ ਵੀ ਹੋ ਗਿਆ ਚੰਦਰਗੁਪਤ ਦਾ। ਤਾਂ ਦੂਜੇ ਪਾਸੇ ਉਹ ਜਿਹੜੀ ਪ੍ਰੇਮਿਕਾ ਸੀ ਅਤੇ ਪ੍ਰੇਮੀ ਸੀ, ਇਹਦੀ ਘਰਵਾਲੀ ਸੀ, ਦੋਨੇ ਜਾਣੇ, ਉਹਨਾਂ ਨੇ ਜਦੋਂ ਘਰ ਖੋਦਿਆ ਵਿੱਚੋਂ ਕੁਝ ਨਿਕਲਿਆ ਹੀ ਨਹੀਂ। ਅਤੇ ਉਹ ਕਹਿਣ ਲੱਗਾ ਵੀ ਤੂੰ ਮੈਨੂੰ ਧੋਖਾ ਦਿੱਤਾ, ਇਹਦੇ ਵਿੱਚ ਤਾਂ ਕੋਲਾ ਭਰਿਆ ਘੜਿਆਂ ਵਿੱਚ। ਉਹ ਲੜਨ ਲੱਗ ਗਿਆ, ਉਹਨੇ ਉਹਨੂੰ ਵੀ ਛੱਡ ਦਿੱਤਾ। ਦੇਖੋ ਇੱਥੇ ਕਰਮਾਂ ਦੀ ਆਪਾਂ ਗੱਲ ਕਰੀਏ, ਪਹਿਲਾਂ ਆਪਾਂ ਵੇਖਦੇ ਹਾਂ ਕਿ ਚੰਦਰਗੁਪਤ ਦੇ ਕੋਲ ਸਭ ਕੁਝ ਸੀ, ਪਿਤਾ ਦਾ ਦਿੱਤਾ ਬਣਿਆ ਬਣਾਇਆ, ਉਹਨੇ ਵਿਗਾੜ ਲਿਆ ਸਭ ਕੁਝ, ਪਰ ਫਿਰ ਉਹਨੇ ਨਵੀਂ ਸ਼ੁਰੂਆਤ ਕੀਤੀ ਤੇ ਉਹਦੇ ਕੋਲ ਸਭ ਕੁਝ ਆ ਗਿਆ। ਕਹਾਣੀ ਵਿੱਚੋਂ ਜਿਹੜਾ ਸਬਕ ਮਿਲਦਾ ਆਪਾਂ ਨੂੰ, ਕਰਮਾਂ ਦਾ ਵੇਖੋ ਲੇਖਾ ਜੋਖਾ ਕਿਵੇਂ ਆ। ਕਰਮ ਜਿਹੋ ਜਿਹੇ ਆਪਾਂ ਕਰਦੇ ਹਾਂ ਬੰਦੇ ਨੂੰ ਮਿਲਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਹਾਰ ਕੇ ਬਹਿ ਜਾਈਏ। ਚੰਦਰਗੁਪਤ ਜਿਹੜਾ ਉਹਦੀ ਕਹਾਣੀ ਸਾਨੂੰ ਸਿੱਖਿਆ ਇਹ ਦਿੰਦੀ ਆ ਕਿ ਆਪਾਂ ਨਵੇਂ ਸਿਰਿਓਂ ਸ਼ੁਰੂਆਤ ਕਰ ਸਕਦੇ ਹਾਂ, ਨਵੇਂ ਸਿਰਿਓਂ ਜ਼ਿੰਦਗੀ ਦੀ। ਦੂਜੀ ਸਿੱਖਿਆ ਇਹ ਮਿਲਦੀ ਆ ਜਿਹੜੀ ਉਹਦੀ ਘਰਵਾਲੀ ਸੀ ਵੀ ਸਾਡਾ ਆਪਣਾ ਕੋਈ ਮੁਸੀਬਤ ਵਿੱਚ ਹੋਵੇ, ਸਾਨੂੰ ਕਦੇ ਵੀ ਉਹਦਾ ਸਾਥ ਨਹੀਂ ਛੱਡਣਾ ਚਾਹੀਦਾ। ਇਹ ਇੱਕ ਦੁਨੀਆ ਦੀ ਰੀਤ ਆ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਪਤਾ ਨਹੀਂ ਕਦੋਂ ਬੰਦੇ ਨੇ ਰਾਜੇ ਤੋਂ ਭਿਖਾਰੀ ਬਣ ਜਾਣਾ, ਕਦੋਂ ਭਿਖਾਰੀ ਤੋਂ ਰਾਜਾ ਬਣ ਜਾਣਾ। ਤੇ ਕਈ ਵਾਰੀ ਪੈਸਾ ਦੇਖ ਕੇ ਕਿਸੇ ਨਾਲ ਯਾਰੀ ਨਹੀਂ ਪਾਉਣੀ ਚਾਹੀਦੀ। ਕਿਸੇ ਕੋਲ ਨਹੀਂ ਪੈਸਾ, ਉਹਦੀ ਕੰਗਾਲੀ ਦੇਖ ਕੇ, ਗਰੀਬੀ ਦੇਖ ਕੇ ਉਹਦਾ ਸਾਥ ਨਹੀਂ ਛੱਡਣਾ ਚਾਹੀਦਾ। ਚੰਦਰਗੁਪਤ ਦੀ ਜਿਹੜੀ ਪਤਨੀ ਸੀ, ਉਹਨੇ ਇਹ ਗਲਤੀ ਕੀਤੀ ਆ, ਆਪਣੇ ਪਤੀ ਦਾ ਸਾਥ ਛੱਡਿਆ, ਭਾਵੇਂ ਉਹ ਉਦੋਂ ਗਲਤ ਸੀ, ਪਰ ਉਹਨੂੰ ਉਹਦਾ ਸਾਥ ਦੇਣਾ ਚਾਹੀਦਾ ਸੀ, ਉਦੋਂ ਸਮਝਾਉਣਾ ਚਾਹੀਦਾ ਸੀ। ਹਾਂ, ਮੰਨਦੇ ਹਾਂ ਕਿ ਉਦੋਂ ਬੰਦਾ ਇਹੋ ਜਿਹਾ ਹੁੰਦਾ, ਸਮਝਾਇਆ ਨਹੀਂ ਸਮਝਦਾ, ਪਰ ਜ਼ਿੰਦਗੀ ਵਿੱਚ ਇਹੋ ਜਿਹਾ ਮੋੜ ਆਉਂਦਾ ਹੀ ਆਉਂਦਾ ਜਦੋਂ ਬੰਦਾ ਬਦਲਦਾ, ਬਦਲਣਾ ਚਾਹੁੰਦਾ। ਉਹ ਬਦਲਣਾ ਚਾਹੁੰਦਾ ਸੀ ਜਦੋਂ, ਤੇ ਉਦੋਂ ਉਹਨੇ ਉਹਨਾਂ ਸਾਥ ਨਹੀਂ ਦਿੱਤਾ। ਇਸ ਕਰਕੇ ਭਾਈ ਤੁਸੀਂ ਵੀ ਜ਼ਿੰਦਗੀ ਵਿੱਚ ਘਾਟੇ ਖਾਧੇ ਹੋਣਗੇ। ਅੱਜ ਤੱਕ ਇਹੋ ਜਿਹਾ ਬੰਦਾ ਹੈ ਹੀ ਨਹੀਂ। ਲੱਖਾਂ ਲੋਕਾਂ ਨੂੰ ਰੋਜ਼ ਵਪਾਰ 'ਚ ਘਾਟੇ ਪੈਂਦੇ ਆ, ਲੱਖਾਂ ਲੋਕ ਆ ਜਿਨ੍ਹਾਂ ਦੇ ਰਿਸ਼ਤੇਦਾਰ ਸਾਥ ਨਹੀਂ ਦਿੰਦੇ, ਹਜ਼ਾਰਾਂ ਲੋਕ ਆ ਜਿਹੜੇ ਆਪਦੀ ਜ਼ਿੰਦਗੀ ਵਿੱਚ ਪਰੇਸ਼ਾਨ ਆ। ਇਹ ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਸਾਡੀ ਹੋਈ ਜ਼ਿੰਦਗੀ ਇੱਦਾਂ ਦੀ ਆ, ਸਾਨੂੰ ਰੱਬ ਨੇ ਦੁੱਖ ਦਿੱਤੇ ਆ। ਨਹੀਂ ਜੀ, ਇਹ ਤਾਂ ਹਰ ਕਿਸੇ ਦੀ ਜ਼ਿੰਦਗੀ ਵਿੱਚ ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਇਹ ਦੁੱਖ ਤੇ ਸੁੱਖ ਜਿਹੜੇ ਆ ਨਾ, ਇਹ ਰੱਬ ਵੱਲੋਂ ਜਿਹੜੇ ਮਿਲੀ ਹੋਈ ਇੱਕ ਦਾਤ ਹੀ ਕਹਿਣਾ ਇਹਨੂੰ। ਦੁੱਖ ਵੀ ਦਾਤ ਆ, ਕਮਾਲ ਦੀ ਗੱਲ ਆ, ਗੁਰਬਾਣੀ ਨੇ ਦੁੱਖ ਨੂੰ ਵੀ ਦਾਤ ਕਿਹਾ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਗੁਰੂ ਪਾਤਸ਼ਾਹ ਜੀ ਦੇ ਪਾਵਨ ਬਚਨ ਆ ਬਾਬਾ ਨਾਨਕ ਜੀ ਦੇ। ਖੁਸ਼ੀ ਗਮੀ ਦੋ ਪੋਸ਼ਾਕਾਂ ਸਾਈਂ ਦੇ ਦਰਬਾਰ ਤੋਂ ਬੰਦੇ ਨੂੰ ਪਹਿਨਣ ਵਾਸਤੇ ਮਿਲੀਆਂ ਨੇ। ਜਿਹੜਾ ਵੀ ਕੋਈ ਜਨਮ ਲਊਗਾ ਇੱਥੇ ਪਹਿਨੂਗਾ ਹੀ ਪਹਿਨੂਗਾ ਦੋਵਾਂ ਚੀਜ਼ਾਂ ਨੂੰ। ਫੁੱਲ ਵੀ ਖਿੜਦੇ ਆ, ਪਹਿਲਾਂ ਮੁਰਝਾਉਣ ਦੀ ਸ਼ਰਤ ਰੱਖੀ ਜਾਂਦੀ ਹੈ ਵੀ ਤੂੰ ਮੁਰਝਾਵੇਂਗਾ, ਕੁਮਲਾਵੇਂਗਾ। ਤਾਂ ਸਾਨੂੰ ਜ਼ਿੰਦਗੀ ਵਿੱਚ ਕਦੇ ਨਿਰਾਸ਼ਾਵਾਦੀ ਨਹੀਂ ਹੋਣਾ ਚਾਹੀਦਾ। ਸ਼ੁਰੂਆਤ ਹੋ ਸਕਦੀ ਹੈ, ਭਾਵੇਂ ਤੁਹਾਡੇ ਕੋਲ ਸਭ ਕੁਝ ਤੁਹਾਡਾ ਗਿਆ। ਦੇਖੋ ਪੈਸਾ ਗਿਆ, ਕਿੱਡੀ ਕੁ ਗੱਲ ਹੋ ਗਈ, ਦੁਬਾਰਾ ਆ ਜਾਏਗਾ।
ਕਈ ਲੋਕ ਆਤਮ ਹੱਤਿਆ ਕਰਨ ਬਾਰੇ ਸੋਚ ਲੈਂਦੇ ਆ, ਨਹੀਂ ਭਾਈ, ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਕਰਮ ਆ ਨਾ, ਇਹ ਬੰਦੇ ਨੂੰ ਬਣਾਉਣੇ ਪੈਂਦੇ ਆ ਚੰਗੀ ਸੰਗਤ ਵਿੱਚ ਲੱਗ ਕੇ। ਆਤਮ ਹੱਤਿਆ ਕਰਾਂਗੇ, ਉਹਦੇ ਨਾਲ ਕੀ ਹੋ ਜਾਏਗਾ? ਉਹਦੇ ਨਾਲ ਤਾਂ ਬਣੀ ਬਣਾਈ ਖੇਡ ਵਿਗੜ ਜਾਵੇਗੀ। ਮਸਾਂ ਮਨੁੱਖਾ ਜਨਮ ਮਿਲਿਆ, ਇਹਦੀ ਕਦਰ ਕਰਨੀ ਸਾਨੂੰ ਆਉਣੀ ਚਾਹੀਦੀ ਹੈ। ਤਾਂ ਦੇਖੋ, ਚੰਦਰਗੁਪਤ ਜਿਹੜਾ ਸੀ, ਸਭ ਕੁਝ ਉਹਦਾ ਜੇ ਆਪਾਂ ਸ਼ੁਰੂਆਤ ਵਿੱਚ ਵੇਖੀਏ ਵੀ ਸਭ ਕੁਝ ਬਣਿਆ ਬਣਾਇਆ ਮਿਲਿਆ ਸੀ। ਕਰਮ ਗਲਤ ਹੋ ਗਏ, ਸਭ ਕੁਝ ਗਲਤ ਹੋ ਗਿਆ। ਕਰਮ ਠੀਕ ਹੋ ਗਏ, ਫਿਰ ਉਹਨੂੰ ਮਿਲ ਗਿਆ। ਤਾਂ ਸਾਰੀ ਚੀਜ਼ ਕਰਮ ਹੀ ਹੈ। ਇਹ ਕਰਮਾਂ ਉੱਪਰ ਨਿਬੜ ਹੈ, ਇਹ ਕਰਮਾਂ 'ਤੇ ਹੀ ਨਿਬੇੜੇ ਹੁੰਦੇ ਆ ਬੰਦਿਆਂ ਦੇ। ਤੇ ਜੇ ਲੋਚੈ ਸਭ ਕੋਏ, ਭਾਵੇਂ ਕੋਈ ਕਿੰਨਾ ਵੀ ਕਿਸਮਤ ਚੰਗੀ ਤੇਜ਼ ਹੋਵੇ ਕਿਸੇ ਦੀ, ਜੇ ਕਰਮ ਮਾੜੇ ਹੋ ਗਏ ਤਾਂ ਭਾਈ ਉਹਦੀ ਕਿਸਮਤ ਮਾੜੀ ਹੀ ਹੋ ਜਾਣੀ ਹੈ। ਇਸ ਕਰਕੇ ਤੇ ਭਾਗਾਂ ਦੇ ਨਾਲ ਇਹ ਚੀਜ਼ਾਂ ਮਿਲਦੀਆਂ ਨੇ, ਚੰਗੀ ਸੰਗਤ ਗੁਰੂ ਦੀ, ਤੇ ਗੁਰੂ ਸਾਹਿਬ ਕਿਰਪਾ ਕਰਦੇ ਆ ਸਾਡੇ ਉੱਪਰ ਬਹੁਤ ਜ਼ਿਆਦਾ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਕਿ ਕਰਮਾਂ ਦੇ ਨਾਲ ਹੀ ਬੰਦਾ ਰੱਬ ਦੇ ਨੇੜੇ ਆ, ਕਰਮਾਂ ਕਰਕੇ ਰੱਬ ਤੋਂ ਦੂਰ ਆ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਵੀ ਭਾਈ ਨਾਮ ਧਿਆਇਆ, ਚੰਗੇ ਕਰਮ ਕੀਤੇ ਆ, ਉਹ ਆਪਦੀ ਮਿਹਨਤ ਕੀਤੀ ਹੋਈ ਮੁਸ਼ੱਕਤ ਸਫਲ ਕਰ ਗਏ। ਉਹਨਾਂ ਦੇ ਮੁੱਖ ਉਜਲੇ ਹੁੰਦੇ ਆ ਦਰਬਾਰ ਵਿੱਚ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤਾਂ ਸਾਨੂੰ ਜਿਹੜੀ ਆਪਦੀ ਜ਼ਿੰਦਗੀ ਆ ਭਾਈ, ਉਹ ਚੰਗੀ ਬਣਾਉਣੀ ਚਾਹੀਦੀ ਆ। ਕਰਮ ਜਿਹੜੇ ਆ ਉਹ ਚੰਗੇ ਕਰਨੇ ਚਾਹੀਦੇ ਆ। ਆਮ ਆਪਾਂ ਵੇਖਦੇ ਆ ਬਹੁਤ ਲੋਕ ਆ ਜਿਹੜੇ ਨਿਰਾਸ਼ ਹੋ ਜਾਂਦੇ ਆ, ਭਾਈ ਸਾਡੀ ਜ਼ਿੰਦਗੀ ਵਿੱਚ ਆਹ ਰੱਬ ਨੇ ਲਿਖਿਆ, ਇਸ ਤਰ੍ਹਾਂ ਲਿਖਿਆ। ਨਹੀਂ, ਸਾਨੂੰ ਰੱਬ ਨੂੰ ਕਦੇ ਸ਼ਿਕਵਿਆਂ ਵਿੱਚ ਜ਼ਿੰਦਗੀ ਨਹੀਂ, ਉਲਾਂਭੇ ਨਹੀਂ ਦੇਣੇ ਚਾਹੀਦੇ, ਸ਼ੁਕਰਾਨੇ ਵਿੱਚ ਜ਼ਿੰਦਗੀ ਹੋਣੀ ਚਾਹੀਦੀ ਹੈ। ਦੇਖੋ, ਸਭ ਕੁਝ ਖਤਮ ਹੋ ਗਿਆ ਸੀ ਚੰਦਰਗੁਪਤ ਦਾ, ਪਰ ਉਹਨੇ ਦੁਬਾਰਾ ਬਣਾ ਲਿਆ। ਮੁਰਝਾਏ ਫੁੱਲਾਂ ਦਾ ਕਦੇ ਗੁਲਦਸਤਾ ਨਹੀਂ ਬਣਦਾ ਹੁੰਦਾ। ਜ਼ਿੰਦਗੀ ਵਿੱਚ ਕਦੇ ਵੀ ਦੁੱਖ ਆ ਜਾਣ, ਮੁਰਝਾਉਣਾ ਨਹੀਂ। ਯਾਦ ਰੱਖਣੀ ਆ ਇਹ ਗੱਲ, ਮੁਰਝਾਏ ਫੁੱਲਾਂ ਦਾ ਤਾਂ ਕਦੇ ਗੁਲਦਸਤਾ ਨਹੀਂ ਬਣਦਾ। ਜਦੋਂ ਵੀ ਬਣੇਗਾ, ਜੇ ਬਣਾ ਵੀ ਦਿੱਤਾ ਆਪਾਂ, ਉਹਨੂੰ ਕਿਸੇ ਨੇ ਪ੍ਰਵਾਨ ਨਹੀਂ ਕਰਨਾ, ਕਬੂਲ ਨਹੀਂ ਕਰਨਾ। ਖਿੜੇ ਫੁੱਲਾਂ ਦਾ ਗੁਲਦਸਤਾ ਬਣਦਾ। ਖਿੜੇ ਮੱਥੇ ਜਾਓਗੇ, ਅਗਲਾ ਤੁਹਾਨੂੰ ਆਪਣੇ ਫੁੱਲਦਾਨ ਵਿੱਚ ਪਾ ਕੇ ਸਜਾ ਕੇ ਰੱਖੇਗਾ। ਮੁਰਝਾਏ ਜਾਓਗੇ, ਇੱਕ ਦਿਨ ਦੁੱਖ ਸੁਣ ਲੂ ਤੁਹਾਡਾ ਕੋਈ, ਦੋ ਦਿਨ। ਹੁਣ ਹਰ ਕੋਈ ਰੱਬ ਤਾਂ ਹੁੰਦਾ ਨਹੀਂ ਵੀ ਸਾਡੇ ਦੁੱਖ ਸੁਣੀ ਜਾਵੇਗਾ। ਇਸ ਕਰਕੇ ਭਾਈ ਮਹਾਂਪੁਰਖ ਜਿਹੜੇ ਹੁੰਦੇ ਆ, ਉਹ ਦੁੱਖ ਨੂੰ ਵੀ ਦਾਤ ਸਮਝਦੇ ਆ, ਸੁੱਖ ਨੂੰ ਵੀ ਦਾਤ ਸਮਝਦੇ ਆ। ਬੜਾ ਸੁੰਦਰ ਕਿਹਾ ਹੈ ਬਚਨ ਕਿ ਦੁੱਖ ਵੇਲੇ ਆਪਣੇ ਮਾਲਕ ਨੂੰ ਯਾਦ ਕਰੋ, ਦੁੱਖ ਵੇਲੇ ਨਾ ਅਰਦਾਸ ਕਰੋ, ਸੁੱਖ ਵੇਲੇ ਸਿਮਰਨ ਕਰੋ।
ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰੋ, ਹਰ ਵਕਤ ਉਹਦੀ ਯਾਦ ਅੰਦਰ ਬਣੀ ਰਹੇ। ਇਹ ਤਿੰਨ ਗੱਲਾਂ ਵੀ ਬੰਦੇ ਨੂੰ ਤਾਰ ਦਿੰਦੀਆਂ ਨੇ। ਆਪਾਂ ਵੇਖਦੇ ਹੀ ਹਾਂ ਤਾਂ ਕਰਮ ਜਿਹੜੇ ਆ ਭਾਈ, ਇਹਨਾਂ ਦੇ ਨਾਲ ਹੀ ਸਾਰੀ ਗੱਲ ਬਣਦੀ ਆ। ਕੁਝ ਲੋਕ ਜਿਹੜੇ ਆ ਕਰਮਾਂ ਕਰਕੇ ਰੱਬ ਤੋਂ ਦੂਰ ਹੋਏ ਵੇ ਆ, ਤਾਂ ਉਹਨਾਂ ਨੂੰ ਗੁਰੂ ਸਾਹਿਬ ਸਮੱਤ ਬਖਸ਼ਣ, ਅਰਦਾਸ ਹੀ ਆਪਾਂ ਕਰ ਸਕਦੇ ਹਾਂ। ਹੁਣ ਦੇਖੋ, ਇਹ ਬੰਦੇ ਦੇ ਕਰਮਾਂ ਜਿਹੜੇ ਤੇ ਸੋਚ ਜਿਹੜੀ ਵੱਖਰੀ ਵੱਖਰੀ ਆ। ਰੇਲ ਗੱਡੀ ਵਿੱਚੋਂ ਜਿਨ੍ਹਾਂ ਨੇ ਤਾਂ ਉਤਰਨਾ ਹੁੰਦਾ ਉਹ ਕਹਿ ਦਿੰਦੇ ਆ ਸਟੇਸ਼ਨ ਆ ਗਿਆ, ਜਿਨ੍ਹਾਂ ਨੇ ਗੱਡੀ 'ਚ ਚੜ੍ਹਨਾ ਹੁੰਦਾ ਉਹ ਕਹਿ ਦਿੰਦੇ ਆ ਗੱਡੀ ਆ ਗਈ। ਤਾਂ ਹਰ ਵਰਤਾਰਾ ਆਪਦੀ ਆਪਦੀ ਸੀਮਾ ਵਿੱਚ ਵਿਚਰਦਾ, ਵੱਖਰੀਆਂ ਵੱਖਰੀਆਂ ਚੀਜ਼ਾਂ ਨੇ। ਸਮੁੰਦਰਾਂ 'ਚ ਲਹਿਰਾਂ ਉੱਠਦੀਆਂ ਨੇ, ਮਿਟ ਜਾਂਦੀਆਂ ਨੇ, ਸਮੁੰਦਰ ਉੱਥੇ ਹੀ ਰਹਿੰਦਾ। ਐਵੇਂ ਸੰਸਾਰ ਵਿੱਚ ਲੋਕ ਸਾਨੂੰ ਮਿਲਦੇ ਆ, ਨਾਲ ਚੱਲਦੇ ਆ, ਫਿਰ ਅਸੀਂ ਵਿਛੜ ਜਾਂਦੇ ਆ, ਪਰ ਸੰਸਾਰ ਉੱਥੇ ਹੀ ਰਹਿੰਦਾ। ਮਿਲਣ ਵਿਛੜਨ ਦੇ ਕਰਕੇ ਸੰਸਾਰ ਦੀ ਜਿਹੜੀ ਗੱਡੀ ਆ ਉਹ ਚੱਲਦੀ ਆ। ਸੰਜੋਗ ਵਿਜੋਗ ਦੁਇ ਕਾਰ ਚਲਾਵੇ, ਲੇਖੇ ਆਵੇ ਭਾਗ। ਤਾਂ ਇਹ ਸੰਜੋਗ ਵਿਜੋਗ ਜਿਹੜੇ ਆ ਨਾ, ਇਹ ਵੀ ਕਰਮਾਂ ਦੁਆਰਾ ਹੀ ਹੁੰਦੇ ਆ। ਹਰ ਚੀਜ਼ ਕਰਮ ਦੁਆਰਾ, ਜੇ ਆਪਾਂ ਕੁਝ ਨਹੀਂ ਵੀ ਕਰਦੇ ਇਹ ਵੀ ਕਰਮ। ਤਾਂ ਦੋ ਚੀਜ਼ਾਂ ਯਾਦ ਰੱਖਣਾ ਇਹ ਕਹਾਣੀ ਤੋਂ। ਇੱਕ ਤਾਂ ਜਦੋਂ ਕੋਈ ਮੁਸ਼ਕਲ ਬਣ ਆਵੇ, ਆਪਣਿਆਂ ਦਾ ਸਾਨੂੰ ਸਾਥ ਦੇਣਾ ਚਾਹੀਦਾ, ਸਾਥ ਨਹੀਂ ਛੱਡਣਾ ਚਾਹੀਦਾ। ਤੇ ਇੱਕ ਲਾਲਚ ਵਿੱਚ ਹੋ ਕੇ ਨਾ ਬੰਦਾ ਕਾਮ ਵਾਸ਼ਨਾ ਦੇ ਅਧੀਨ ਹੋ ਕੇ ਗਲਤ ਕਰਮ ਕਰਦਾ, ਜਿਹਦਾ ਤੁਸੀਂ ਨਤੀਜਾ ਵੇਖ ਲਿਆ ਵੀ ਕੀ ਹੁੰਦਾ। ਫਿਰ ਸੋਨੇ ਦੇ ਸਿੱਕੇ ਲੱਭਣ ਜਾਂਦਾ ਤੇ ਕੋਲੇ ਦੇ ਉਹਨੂੰ ਜਿਹੜੇ ਆ ਨਾ ਘੜੇ ਭਰੇ ਹੋਏ ਪ੍ਰਾਪਤ ਹੁੰਦੇ ਆ। ਜੇ ਤੁਸੀਂ ਵੀ ਇੱਦਾਂ ਚਾਹੁੰਦੇ ਹੋ ਵੀ ਤੁਹਾਡੀ ਜ਼ਿੰਦਗੀ ਜਿਹੜੀ ਆ ਹੋਵੇ, ਲਾਲਚ ਫਿਰ ਬੰਦੇ ਨੂੰ ਇੱਦਾਂ ਮਾਰਦਾ। ਵੇਖ ਲਓ, ਕਈ ਵਾਰੀ ਨਾ ਲੋਕ ਜਿਹੜੇ ਆ ਛੇਤੀ ਅਮੀਰ ਹੋਣ ਦੇ ਚੱਕਰ ਵਿੱਚ ਸਭ ਕੁਝ ਆਪਣਾ ਬਰਬਾਦ ਕਰ ਲੈਂਦੇ ਆ। ਸਬਰ ਆ ਇੱਕ, ਉੱਥੇ ਲਿਆ ਕੇ ਜ਼ਿੰਦਗੀ ਖੜਾਉਣੀ ਪਵੇਗੀ। ਤਾਂ ਹੁਣ ਆਪਾਂ ਇਹ ਸੋਚਦੇ ਹਾਂ ਵੀ ਸਾਡੀ ਜ਼ਿੰਦਗੀ ਜਿਹੜੀ ਰਹਿੰਦੀ ਆ ਕਿਵੇਂ ਬਤੀਤ ਕਰੀਏ। ਕਈ ਵਾਰੀ ਆਪਾਂ ਕਹਿੰਦੇ ਅਮੀਰੀ ਵੀ ਆ, ਸਭ ਕੁਝ ਰੱਬ ਦਾ ਦਿੱਤਾ, ਮਨ ਨਹੀਂ ਟਿਕਦਾ। ਮਨ ਇਸ ਕਰਕੇ ਨਹੀਂ ਟਿਕਦਾ ਕਿਉਂਕਿ ਇੱਕ ਕਰਮ ਕਰਨਾ ਤੇਰਾ ਬਾਕੀ ਆ, ਉਹ ਕੀ ਆ? ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵਾਹਿਗੁਰੂ ਦੇ ਨਾਮ ਨੂੰ ਸਿਮਰ ਭਾਈ, ਸਾਧ ਸੰਗਤ ਵਿੱਚ ਆ ਜਾ, ਮਨ ਤੇਰਾ ਟਿਕਾਣੇ ਆ ਜਾਵੇਗਾ। ਜਿਹੜਾ ਮਨ ਤੇਰਾ ਟਿਕਦਾ ਨਹੀਂ ਨਾ, ਇਹ ਭੱਜਿਆ ਫਿਰਦਾ, ਦੌੜਦਾ ਫਿਰਦਾ, ਇਹ ਟਿਕਾਣੇ ਜ਼ਰੂਰ ਆਵੇਗਾ, ਪਰ ਤੈਨੂੰ ਕਰਮ ਜਿਹੜੇ ਆ ਉਹ ਕਰਨੇ ਪੈਣਗੇ। ਆਖਣ ਔਖਾ ਸਾਚਾ ਨਾਉ, ਉਹ ਦੁਨੀਆ ਦਾ ਇੱਕ ਕੰਮ ਆ ਜਿਹੜਾ ਕਿ ਬੜਾ ਔਖਾ। ਦੁਨੀਆ ਦੇ ਬਾਕੀ ਕੰਮ ਜਿਹੜੇ ਆਪਾਂ ਕਹਿੰਦੇ ਆ ਮੁਸ਼ਕਲ ਆ, ਪਰ ਇੱਕ ਕੰਮ ਬਹੁਤ ਔਖਾ, ਉਹ ਆ ਇੱਕ ਮਨ ਇੱਕ ਚਿੱਤ ਹੋ ਕੇ ਰੱਬ ਦਾ ਨਾਮ ਲੈਣਾ। ਇਹ ਕਰਮ ਐਸਾ ਜੇ ਕੋਈ ਕਰ ਲਵੇ ਤੇ ਉਹ ਜਨਮ ਮਰਨ ਦੇ ਬੰਧਨਾਂ ਤੋਂ ਭਾਈ ਮੁਕਤ ਹੋ ਜਾਂਦਾ ਹੈ। ਗੁਰੂ ਸਾਹਿਬ ਕਿਰਪਾ ਹੀ ਕਰਨ। ਇਹ ਛੋਟੀ ਜਿਹੀ ਕਹਾਣੀ ਆਪ ਨਾਲ ਸਾਂਝੀ ਇਸ ਕਰਕੇ ਕੀਤੀ ਆ ਕਿਉਂਕਿ ਇਹ ਕਹਾਣੀਆਂ ਮੁੱਢ ਕਦੀਮਾਂ ਤੋਂ ਹੀ ਸਾਡੇ ਬਜ਼ੁਰਗ ਸਾਡੇ ਬਾਬੇ ਸਾਨੂੰ ਸੁਣਾਉਂਦੇ ਆ ਰਹੇ ਆ। ਕਈ ਚੀਜ਼ ਜਿਹੜੀ ਆ ਕਈ ਵਾਰੀ ਪ੍ਰਮਾਣ ਦੁਆਰਾ ਸਮਝ ਨਹੀਂ ਆਉਂਦੀ, ਉਹ ਕਹਾਣੀ ਦੁਆਰਾ ਸਮਝ ਆ ਜਾਂਦੀ, ਸ਼ਬਦਾਂ ਦੁਆਰਾ ਸਮਝ ਨਹੀਂ ਆਉਂਦੀ, ਉਹ ਕਹਾਣੀ ਦੁਆਰਾ ਸੌਖੀ ਸਮਝ ਆ ਜਾਂਦੀ। ਇੱਕ ਨਿੱਕੀ ਜਿਹੀ ਕਹਾਣੀ ਵਿੱਚ ਸਾਡੀ ਜ਼ਿੰਦਗੀ ਨੂੰ ਬਦਲ ਦੇਣ ਦੀ ਤਾਕਤ ਹੁੰਦੀ ਆ ਜੀ। ਤਾਂ ਆਓ ਆਪਾਂ ਹੁਣ ਇੱਕ ਕਰਮ ਕਰੀਏ, ਉਹ ਹੈ ਸਰਬੱਤ ਦਾ ਭਲਾ। ਇਹ ਮੈਂ ਹਰ ਵਾਰ ਆਪ ਜੀ ਨੂੰ ਕਹਿਣਾ, ਕਿਉਂਕਿ ਸਿੱਖ ਜਿਹੜੇ ਆਪਦੀ ਅਰਦਾਸ ਵਿੱਚ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਉਹ ਪਿਆਰੇ ਮੇਲੀ ਵਾਹਿਗੁਰੂ ਜਿਨ੍ਹਾਂ ਨੂੰ ਮਿਲ ਕੇ ਤੇਰੀ ਯਾਦ ਬਣੀ ਰਹੇ, ਇਹ ਗੱਲਾਂ ਕਹਿੰਦੇ ਆ। ਤੇ ਇਹ ਵੀ ਇਸ ਤਰ੍ਹਾਂ ਆਖਿਆ ਜਾਂਦਾ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਵਿੱਚ ਹੀ ਸਾਡਾ ਸਾਰਿਆਂ ਦਾ ਭਲਾ। ਆਓ ਜੀ ਆਪਾਂ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ ਤੇ ਫਤਿਹ ਬੁਲਾਉਣੀ ਕਰੀਏ ਜੀ। ਗੁਰੂ ਸਾਹਿਬ ਸਭ ਨੂੰ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।